Check, one, check. Check, check. Check, one, check. Hello, hello.
Bhimrao Ambedkar ji अमर रहे, अमर रहे, अमर रहे। संविधान की रक्षा कौन करेगा?
हम करेंगे। ਵਰਗੇ ਚੱਕ ਦਿਆਂਗੇ, ਚੱਕ ਦਿਆਂਗੇ, ਚੱਕ ਦਿਆਂਗੇ।
ਜੈ ਭੀਮ, ਜੈ ਭਾਰਤ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਪ੍ਰਧਾਨ M&B 12.5% ਰਾਖਵਾਂਕਰਨ ਬਚਾਓ ਮੋਰਚਾ ਅਤੇ ਇੰਡੀਅਨ ਹਾਸ਼ੀਆ ਲੋਕ ਦਲ ਵੱਲੋਂ ਅੱਜ ਇੱਥੇ ਡਾਕਟਰ BR Ambedkar Sahib ji ਦੇ ਜਨਮ ਦਿਵਸ ਤੇ ਜੇ ਸਾਰੇ ਸਾਥੀ, ਮੇਰੇ ਮਹਾਰਾਸ਼ਟਰ ਤੋਂ ਕੋਈ ਸਾਥੀ ਆਏ ਨੇ, MP ਤੋਂ ਸਾਥੀ ਆਏ ਨੇ, ਇਹਨਾਂ ਦੇ ਨਾਲ ਅੱਜ ਅਸੀਂ ਮਿਲ ਕੇ ਪ੍ਰੋਗਰਾਮ ਬਣਾਇਆ ਸੀਗਾ। ਪੰਜਾਬ ਦੇ ਨਾਲ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਲੋਕ ਸਾਥੀ ਆਏ ਨੇ। ਤੇ ਅੱਜ ਦੇ ਦਿਨ ਜਿਹੜਾ ਸਾਡਾ ਇੱਥੇ ਆਉਣ ਦਾ ਮੁੱਖ ਮਕਸਦ ਇਹ ਹੈ ਕਿ ਕੁਝ ਲੋਕ ਜਿਹੜੇ ਸੰਵਿਧਾਨ ਦੇ ਅਗੇਂਸਟ ਬੋਲ ਰਹੇ ਨੇ, ਭਾਰਤੀ ਸੰਵਿਧਾਨ ਦੇ ਅਗੇਂਸਟ ਬੋਲ ਰਹੇ ਨੇ ਕਿ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਕਿਤੇ ਲਿਖਿਆ ਹੈ ਕਿ ਸੰਵਿਧਾਨ ਦੀ, ਕਾਂਸਟੀਟਿਊਸ਼ਨ ਦੀ ਧਾਰਾ 25 ਦੇ ਅਨੁਸਾਰ ਜਿਹੜੇ ਸਿੱਖ ਉਹ ਸੰਵਿਧਾਨ ਦਾ ਹਿੱਸਾ ਨਹੀਂ, ਪਰ ਇਸ ਦੀ ਜਿਹੜੀ ਇੰਟਰਪ੍ਰੀਟੇਸ਼ਨ ਆ ਬਿਲਕੁਲ ਗਲਤ ਹੋ ਰਹੀ ਆ। ਸੰਵਿਧਾਨ ਤੁਸੀਂ ਸਾਰੇ ਪੜ੍ਹ ਸਕਦੇ, ਗੂਗਲ ਤੋਂ ਸਰਚ ਕਰੋ, ਕਿਤੇ ਵੀ ਇਹ ਸ਼ਬਦ ਨਹੀਂ ਲਿਖਿਆ ਸੰਵਿਧਾਨ ਦੀ ਧਾਰਾ, ਬਲਕਿ ਉਹਦੇ ਵਿੱਚ ਇਹ ਗੱਲ ਕਲੀਅਰ ਕੀਤੀ ਗਈ ਹੈ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਕਿਰਪਾਨ ਧਾਰਨ ਦਾ ਹੱਕ ਹੈ। ਤੇ ਜੇ ਕਿਰਪਾਨ ਧਾਰਨ ਦਾ ਹੱਕ ਹੈ, ਉਹਦੇ ਵਿੱਚ ਇਹ ਕਿਤੇ ਨਹੀਂ ਲਿਖਿਆ ਵੀ ਹਿੰਦੂਆਂ ਨੂੰ ਕਿਰਪਾਨ ਧਾਰਨ ਦਾ ਹੱਕ ਆ ਜਾਂ ਉੱਥੇ ਪਾਰਸੀਆਂ ਨੂੰ ਜਾਂ ਜੈਨੀਆਂ ਨੂੰ ਜਾਂ ਬੋਧੀਆਂ ਨੂੰ ਜਾਂ ਕ੍ਰਿਸਚਨ ਨੂੰ ਕਿਸੇ ਨੂੰ ਕਿਰਪਾਨ ਧਾਰਨ ਦਾ, ਸਿਰਫ ਸਿੱਖਾਂ ਲਈ ਲਿਖਿਆ ਗਿਆ। ਤੇ ਜੇ ਸਿੱਖਾਂ ਨੂੰ ਕਿਰਪਾਨ ਧਾਰਨ ਦਾ ਹੱਕ ਆ ਤੇ ਫਿਰ ਵੱਖਰੇ ਕਿਵੇਂ ਹੋ ਗਏ? ਇੰਟਰਪ੍ਰੀਟੇਸ਼ਨ ਉਸ ਦੀ ਇਹ ਕੀਤੀ ਜਾ ਰਹੀ ਆ ਕਿ ਜਿਵੇਂ ਉਸ ਦੇ ਵਿੱਚ ਕੀ ਗੱਲ ਲਿਖੀ ਗਈ ਹੈ ਕਿ ਜੋ ਭਾਰਤ ਦਾ ਕਾਂਸਟੀਟਿਊਸ਼ਨ ਹੈ ਉਹਦੇ ਵਿੱਚ ਜਿਹੜੇ ਸ਼ਬਦ ਲਿਖਿਆ ਗਿਆ ਹੈ ਕਿ ਹਿੰਦੂਆਂ ਦੀ ਤਰ੍ਹਾਂ, ਕਿ ਜਿਵੇਂ ਹਿੰਦੂਆਂ ਦੇ ਵਿੱਚ, ਹਿੰਦੂਆਈਜੇਸ਼ਨ ਦੇ ਵਿੱਚ ਵੱਖਰੇ ਵੱਖਰੇ ਧਰਮਾਂ ਦੇ ਵਿੱਚ ਕਿਸੇ ਨੂੰ ਜਾਣ ਦੀ ਆਗਿਆ ਤੇ ਕਿਸੇ ਨੂੰ ਮੰਦਰਾਂ ਵਿੱਚ ਜਾਣ ਦੀ ਆਗਿਆ ਨਹੀਂ ਆ, ਪਰ ਇਹਦੇ ਨਾਲ ਇਸ ਤਰ੍ਹਾਂ ਕਾਨੂੰਨ ਬਣ ਸਕਦਾ ਜੇਕਰ ਇਸ ਤਰ੍ਹਾਂ ਦਾ ਕੋਈ ਪ੍ਰਤੀਬੰਧ ਲਾਉਂਦਾ, ਉਹਨਾਂ ਤੇ ਰੋਕ ਲਾਉਂਦਾ। ਦੂਸਰੇ ਪਾਸੇ ਨਾਲ ਇਹ ਵੀ ਕਿ ਇਹ ਕੀ ਲਿਖਿਆ ਗਿਆ ਕਿ ਇਸੇ ਤਰ੍ਹਾਂ ਜੇਕਰ ਗੁਰਦੁਆਰਿਆਂ ਦੇ ਵਿੱਚ, ਜੈਨੀਆਂ ਦੇ ਮੰਦਰਾਂ ਦੇ ਵਿੱਚ, ਪਾਰਸੀਆਂ ਦੇ ਮੰਦਰਾਂ ਦੇ ਵਿੱਚ ਜੋ ਕੋਈ ਇਸ ਤਰ੍ਹਾਂ ਦਾ ਕਰਦਾ ਤੇ ਕਾਨੂੰਨ ਉੱਥੇ ਵੀ ਬਣ ਸਕਦਾ। ਪਰ ਇਹ ਗੱਲ ਕਲੀਅਰ ਆ ਕਿ ਜਿੰਨੇ ਵੀ ਗੁਰੂ ਸਾਹਿਬਾਨ ਦੇ ਜਾਂ ਇਤਿਹਾਸਕ ਗੁਰਦੁਆਰੇ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਹੈ। ਇਸ ਲਈ ਉੱਥੇ ਇਹ ਜਿੱਥੇ ਸ਼ਬਦ ਹੈ ਗਿਆ ਵੀ ਇਸ ਤਰ੍ਹਾਂ, ਮਤਲਬ ਜਿਵੇਂ ਹਿੰਦੂਆਂ ਦੀ ਤਰ੍ਹਾਂ, ਉਸੇ ਤਰ੍ਹਾਂ ਉਹਦੇ ਨਾਲ ਲਿਖਿਆ ਵੀ ਸਿੱਖ ਵੀ ਇਸ ਤਰ੍ਹਾਂ ਕਰ ਸਕਦੇ ਨੇ। ਪਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਆਉਂਦਾ, ਕਿਸੇ ਵੀ ਜਾਤ, ਕਿਸੇ ਵੀ ਧਰਮ, ਕਿਸੇ ਵੀ ਨਸਲ ਦਾ ਵਿਅਕਤੀ ਆਉਂਦਾ, ਉਹ ਬਰਾਬਰ ਹੈ, ਸਾਰਿਆਂ ਨੂੰ ਖੁੱਲ੍ਹਾ, ਕਿਤੇ ਕੋਈ ਇੱਥੇ ਵਿਤਕਰਾ ਨਹੀਂ ਹੈ। ਪਰ ਮਿਸ ਇੰਟਰਪ੍ਰੀਟੇਸ਼ਨ ਉਹਦੀ ਇਹ ਕੀਤੀ ਜਾ ਰਹੀ ਹੈ ਕਿ ਜਿਹੜੇ ਦਲਿਤ ਨੇ, ਦਲਿਤ ਜਿਹੜੇ ਆਪਣੇ ਗੁਰੂ ਰਵਿਦਾਸ ਨੂੰ ਮੰਨਣ। ਭਾਈ, ਸਾਡਾ ਤੇ ਵਿਸ਼ਵਾਸ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਾਡਾ ਵਿਸ਼ਵਾਸ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਵਿਚਾਰਧਾਰਾ ਸਾਡਾ ਤੇ ਉਹਦੇ ਵਿੱਚ ਆ, ਸਾਡਾ ਵਿਸ਼ਵਾਸ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਦਰਜ ਬਾਣੀ ਹੈ ਭਗਤਾਂ ਦੀ, ਉਹਦੇ ਵਿੱਚ ਆ। ਤੇ ਫਿਰ ਤੁਸੀਂ ਸਾਨੂੰ ਤੇ ਸਿਰਫ ਤੇ ਸਿਰਫ ਇਹ ਕਹਿ ਦਿਓ ਕਿ ਦਲਿਤ ਸਿਰਫ ਰਵਿਦਾਸ ਨੂੰ ਮੰਨਣ, ਕਿਉਂ ਬਾਈ?
ਤੁਸੀਂ ਕੌਣ ਹੁੰਦੇ ਜੇ ਸਾਨੂੰ ਦੱਸਣ ਵਾਲੇ? ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੇ ਬੇਟੇ ਹਾਂ। ਤੁਹਾਨੂੰ ਪਤਾ ਨਹੀਂ ਕਿਸੇ ਨੇ ਕਿਹਾ ਕਿ ਨਹੀਂ ਕਿਹਾ, ਸਾਨੂੰ ਗੁਰੂ ਨੇ ਆਪਣੀ ਛਾਤੀ ਨਾਲ ਲਾ ਕੇ ਕਿਹਾ ਸੀਗਾ, ਰੰਗਰੇਟੇ ਗੁਰੂ ਕੇ ਬੇਟੇ। ਤੇ ਜੇ ਅਸੀਂ ਗੁਰੂ ਕੇ ਬੇਟੇ ਆ ਤੇ ਸਾਨੂੰ ਇਹ ਦੱਸਣ ਵਾਲੇ ਕੌਣ ਨੇ? ਹਾਂ, ਇਹ ਗੱਲ ਕਲੀਅਰ ਹੈ ਕਿ ਜੇ ਉਹ ਪ੍ਰਿੰਸੀਪਲ ਤੌਰ ਤੇ ਸਿੱਖੀਜ਼ਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਤ ਪਾਤ ਨਹੀਂ, ਉਹਦੇ ਵਿੱਚ ਮਾਨਸ ਕੀ ਜਾਤ ਸਭੇ ਏਕ ਪਹਿਚਾਣਬੋ ਹੈ। ਪਰ ਇਨ ਪ੍ਰੈਕਟੀਕਲੀ ਸਿੱਖਾਂ ਦੇ ਵਿੱਚ ਵੀ ਜਾਤ ਪਾਤਾਂ ਹਨ। ਜੇ ਮੈਂ ਹਾਂ, ਮੈਂ ਮਜਬੀ ਸਿੱਖ ਹਾਂ, ਰਮਦਾਸੀਆ ਸਿੱਖ ਹਾਂ, ਚਮਾਰ ਸਿੱਖ ਹਾਂ, ਤੇ ਰਵਿਦਾਸੀਆ ਸਿੱਖ ਨੇ। ਇਸ ਤੋਂ ਇਲਾਵਾ ਵੱਖ-ਵੱਖ ਜਾਤੀਆਂ ਦੇ ਨਾਲ ਰਾਏ ਸਿੱਖ ਨੇ, ਜੱਟ ਸਿੱਖ ਨੇ। ਤੇ ਜੇ ਆਪਣੇ ਨਾਲ ਇਹ ਜਾਤੀ ਲਾਉਂਦੇ ਤੇ ਇਹਦਾ ਮਤਲਬ ਪ੍ਰੈਕਟੀਕਲੀ ਜਿਹੜੀ ਇਹ ਜਾਤੀਆਂ ਰੱਖੀਆਂ ਕਿਉਂ ਗਈਆਂ? ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਜਾਤੀਆਂ ਨੂੰ ਰੱਖਣਾ ਇਸ ਲਈ ਜ਼ਰੂਰੀ ਸੀਗਾ। ਅੱਜ ਤੱਕ ਜਿਹੜੀ ਐਟਰੋਸਿਟੀ ਹੁੰਦੀ ਆ, ਅੱਜ ਤੱਕ ਜਿਹੜਾ ਇਹਨਾਂ ਤੇ ਅਤਿਆਚਾਰ ਹੁੰਦਾ, ਅੱਜ ਤੱਕ ਜਿਹੜਾ ਇਹਨਾਂ ਨੂੰ ਅਧਿਕਾਰਾਂ ਤੋਂ ਵੱਖ ਰੱਖਿਆ ਜਾਂਦਾ, ਉਹ ਇਹਨਾਂ ਨੂੰ ਜਾਤੀ ਕਾਰਨ ਰੱਖਿਆ ਜਾਂਦਾ, ਧਰਮ ਤੱਕ ਕਰਕੇ ਨਹੀਂ। ਧਰਮ ਦੇ ਤੌਰ ਤੇ ਜੇ ਅਸੀਂ ਹਿੰਦੂ ਹਾਂ ਤੇ ਸਾਡੇ ਤੇ ਕੋਈ ਇਤਰਾਜ਼ ਨਹੀਂ, ਜੇ ਅਸੀਂ ਪਾਰਸੀ ਹਾਂ ਸਾਡੇ ਤੇ ਕੋਈ ਇਤਰਾਜ਼ ਨਹੀਂ, ਜੇ ਅਸੀਂ ਜੈਨੀ ਆ, ਬੋਧੀ ਹਾਂ, ਕੋਈ ਇਤਰਾਜ਼ ਨਹੀਂ। ਪਰ ਕਾਸਟ ਦੇ ਤੌਰ ਤੇ ਜੇ ਮੈਂ ਹਿੰਦੂਆਂ ਦੇ ਵਿੱਚ ਜੰਮਿਆ ਤੇ ਜੇ ਮੈਂ ਲੋਅਰ ਕਾਸਟ ਦੇ ਵਿੱਚ ਜੰਮਿਆ, ਜੇ ਮੈਂ ਆਊਟ ਆਫ ਕਾਸਟ ਹਾਂ, ਜੇ ਮੈਂ ਚੌਥੇ ਕਹਿ ਲਓ ਵਰਨ ਵਾਲਾ, ਤੇ ਫਿਰ ਮੈਂ ਜਿਹੜਾ ਮੰਦਰ ਦੇ ਵਿੱਚ ਨਹੀਂ ਜਾ ਸਕਦਾ, ਮੈਂ ਉੱਥੇ ਜਿਹੜਾ ਜਾ ਕੇ ਪਾਠ ਪੂਜਾ ਨਹੀਂ ਕਰ ਸਕਦਾ। ਪਰ ਸਿੱਖੀਜ਼ਮ ਦੇ ਵਿੱਚ ਅਜਿਹਾ ਨਹੀਂ ਆ, ਮੈਂ ਕੋਈ ਵੀ ਆ, ਮੈਂ ਜਾ ਕੇ ਸੇਵਾ ਕਰ ਸਕਦਾ, ਮੈਂ ਉੱਚ ਤੋਂ ਉੱਚੇ ਅਹੁਦੇ ਤੇ ਪਹੁੰਚ ਸਕਦਾ। ਸਿੱਖ ਕੋਈ ਵੀ ਆ, ਜੇਕਰ ਉਹ ਕਿਸੇ ਵੀ ਜਾਤੀ ਨਾਲ ਸੰਬੰਧਿਤ ਆ, ਪਰ ਉਹ ਕਿਸੇ ਵੀ ਅਹੁਦੇ ਤੇ ਪਹੁੰਚ ਸਕਦਾ। ਸੋ ਅੱਜ ਅਸੀਂ ਜਿੱਥੇ ਸੰਵਿਧਾਨ ਦੇ ਅਗੇਂਸਟ ਬੋਲਣ ਵਾਲਿਆਂ ਦਾ ਵਿਰੋਧ ਕਰ ਰਹੇ ਆ, ਤੇ ਇਹਦੇ ਅਗੇਂਸਟ ਬਾਬਾ ਸਾਹਿਬ ਦੀ ਇਸੇ ਮੂਰਤੀ ਤੇ ਪਿਛਲੇ ਦਿਨੀ ਜੋ ਇਹਨਾਂ ਦੇ ਇਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ ਉਹ ਵੀ ਇੱਕ ਦਲਿਤ ਮੁੰਡੇ ਤੋਂ ਕਰਵਾਈ ਗਈ, ਉਹ ਕੋਈ ਦੂਜਾ ਨਹੀਂ ਸੀਗਾ, ਉਹਨੂੰ ਭੜਕਾਇਆ ਗਿਆ। ਉਹ ਉਹ ਬੰਦਾ ਸੀਗਾ ਜਿਹਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਕੋਈ ਪਤਾ ਨਹੀਂ ਕਿਸ ਦੇ ਕਹਿਣ ਤੇ ਆਇਆ, ਕਿਵੇਂ ਆਇਆ। ਇਸੇ ਤਰ੍ਹਾਂ ਹੀ ਅੱਜ ਜਿਹੜਾ ਭੜਕਾ ਕੇ ਨੌਜਵਾਨਾਂ ਨੂੰ ਕੀਤਾ ਜਾ ਰਿਹਾ। ਭਾਈ, ਜਿਹੜੇ ਭੜਕਾਉਣ ਵਾਲੇ ਉਹ ਆਣ ਕੇ ਕਰਨ ਨਾ, ਉਹ ਆਣ ਕੇ ਕਰਨ ਤੇ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਨੂੰ ਕਰਨ ਦਿੰਦੇ ਕਿ ਨਹੀਂ ਕਰਨ ਦਿੰਦੇ। ਇਸ ਲਈ ਜਿਹੜੀ ਮੇਰੀ ਸੰਸਾਰ ਭਰ ਦੇ ਲੋਕਾਂ ਨੂੰ ਬੇਨਤੀ ਆ, ਸੰਸਾਰ ਭਰ ਦੇ ਸਿੱਖਾਂ ਨੂੰ ਬੇਨਤੀ ਆ, ਗੁਰੂ ਨਾਨਕ ਨਾਮ ਲੇਵਾ ਦੇ ਸਿੱਖਾਂ ਨੂੰ ਬੇਨਤੀ ਆ ਕਿ ਭਾਈ ਸਿੱਖਾਂ ਦੀ ਇਹ ਪ੍ਰੈਕਟੀਕਲੀ ਇਹਦੇ ਵਿੱਚ ਜੋ ਹੈ ਉਸ ਨੂੰ ਮੰਨਣਾ ਪੈਣਾ। ਇਹਦੇ ਵਿੱਚ ਜਾਤੀ ਸਿਸਟਮ ਹੈ, ਜਾਤੀ ਸਿਸਟਮ ਨੂੰ ਅਜੇ ਤੱਕ ਖਤਮ ਨਹੀਂ ਕੀਤਾ ਗਿਆ। ਭਾਵੇਂ ਕਿ ਗੁਰੂ ਗੋਬਿੰਦ ਸਿੰਘ ਨੇ ਜੋ ਵਿਸਾਖੀ 1699 ਨੂੰ ਸਾਰਾ ਕੁਝ ਖਤਮ ਕਰ ਦਿੱਤਾ ਸੀ ਆ, ਪਰ ਇਹਨੂੰ ਮੰਨਣ ਵਾਲੇ ਨੇ ਅਜੇ ਤੱਕ ਖਤਮ ਨਹੀਂ ਕੀਤਾ ਗਿਆ। ਸੋ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਵਧਾਈ ਦਿੰਦੇ ਆ ਕਿ ਅੱਜ ਦੇ ਦਿਨ ਤੇ ਅਸੀਂ ਆਪਣੇ ਮਹਾਮਾਨਵ ਦੇ ਜਨਮ ਦਿਨ ਤੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।